ਪੰਜਾਬ ਦੇ ਵਿੱਚ ਅੱਧੀ ਰਾਤ ਨੂੰ ਵੱਡੀ ਵਾਰਦਾਤ ਵਾਪਰਦੀ ਹੈ। aam aadmiparty ਦੇ ਆਗੂ ਦੇ ਘਰ ਦੇ ਉੱਪਰ ਸ਼ਰੇਆਮ ਗੋਲੀਆਂ ਚਲਾਈਆਂ ਜਾਂਦੀਆਂ ਨੇ। ਬਾਈਕ ਸਵਾਰ ਦੋ ਗੈਂਗਸਟਰ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਰਿਵਾਲਵਰ ਦੇ ਨਾਲ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਫਾਇਰਿੰਗ ਦੇ ਵਿੱਚ ਘਰ ਦੇ ਸ਼ੀਸ਼ੇ ਨੁਕਸਾਨੇ ਗਏ ਨੇ ਅਤੇ ਘਰ ਦੇ ਅੰਦਰ ਤੱਕ ਗੋਲੀਆਂ ਗਈਆਂ, ਜਿਸ ਕਰਕੇ ਬਹੁਤ ਸਾਰਾ ਸਮਾਨ ਵੀ ਜਿਹੜਾ ਕਿ ਨੁਕਸਾਨਿਆ ਗਿਆ। ਸੋ ਮੌਕੇ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਫਗਵਾੜਾ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈ। ਆਪ ਆਗੂ DaljitRaju ਦੇ ਘਰ ਦੇ ਉੱਪਰ ਇਹ ਗੋਲੀਆਂ ਚਲਾਈਆਂ ਗਈਆਂ ਨੇ। ਅੱਧੀ ਰਾਤ ਤਕਰੀਬਨ ਡੇਢ ਵਜੇ ਦਾ ਇਹ ਸਮਾਂ ਦੱਸਿਆ ਜਾ ਰਿਹਾ, ਜਦੋਂ ਗੋਲੀਆਂ ਦੀ ਆਵਾਜ਼ ਦੇ ਨਾਲ ਪੂਰਾ ਇਲਾਕਾ ਦਹਿਲ ਜਾਂਦਾ ਹੈ ਅਤੇ ਗੋਲੀਆਂ ਚਲਾਉਂਦੇ ਹੋਏ ਇਹਨਾਂ ਬਦਮਾਸ਼ਾਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਕਰੀਬਨ ਚੌਵੀ ਤੋਂ ਪੱਚੀ ਰਾਉਂਡ ਫਾਇਰ ਕੀਤੇ ਗਏ ਨੇ ਅਤੇ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਹਰੇਕ ਪਹਿਲੂ ਤੋਂ ਮਾਮਲੇ ਦੀ ਤਹਿਕੀਕਾਤ ਕੀਤੀ ਜਾ ਰਹੀ ਹੈ। ਇੱਥੇ ਵੱਡੀ ਗੱਲ ਇਹ ਹੈ ਕਿ ਬਦਮਾਸ਼ ਇਸ ਵੱਡੇ ਕਾਂਡ ਨੂੰ ਕਰਨ ਤੋਂ ਬਾਅਦ ਜਾਂਦੇ ਹੋਏ ਇੱਕ ਪਰਚੀ ਜਿਹੜੀ ਕਿ ਹੈ ਉਹ ਘਰ ਦੇ ਅੰਦਰ ਸੁੱਟ ਕੇ ਜਾਂਦੇ, ਜਿਸ ਦੇ ਉੱਪਰ ਪੰਜ ਕਰੋੜ ਰੁਪਏ ਅਤੇ ਕਾਲਾ ਗੈਂਗ ਦਾ ਨਾਮ ਲਿਖਿਆ ਹੋਇਆ ਸੀ। ਸੋ ਸਿੱਧਾ ਸਿੱਧਾ ਕਹਿ ਸਕਦੇ ਹਾਂ ਕਿ ਫਿਰੌਤੀ ਦੇ ਨਾਲ ਇਹ ਜਿਹੜਾ ਕਿ ਜੁੜਿਆ ਹੋਇਆ ਮਾਮਲਾ ਦੱਸਿਆ ਜਾ ਰਿਹਾ। ਪੰਜ ਕਰੋੜ ਰੁਪਏ ਦੀ ਫਿਰੌਤੀ ਦੇਣ ਨੂੰ ਲੈ ਕੇ ਧਮਕਾਇਆ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਕੋਆਰਡੀਨੇਟਰ ਨੇ DaljitRaju, ਜਿਨ੍ਹਾਂ ਦੇ ਘਰ ਦੇ ਉੱਪਰ ਇਹ ਅੰਧਾਧੁੰਦ ਫਾਇਰ ਕੀਤੀ ਗਈ ਹੈ ਅਤੇ ਗੋਲੀਆਂ ਦੀ ਜਿਹੜੀ ਕਿ ਲੱਗਣ ਦੇ ਵਜ੍ਹਾ ਕਰਕੇ ਘਰ ਦੇ ਦਰਵਾਜ਼ੇ ਅਤੇ ਹੋਰ ਜਿਹੜੀਆਂ ਕਿ ਗਰਿੱਲਾਂ ਦੇ ਉੱਪਰ ਸ਼ੀਸ਼ੇ ਲੱਗੇ ਨੇ ਉਹ ਨੁਕਸਾਨੇ ਗਏ ਨੇ। ਸੋ ਜਾਣਕਾਰੀ ਮਿਲੀ ਹੈ ਕਿ ਬੀਤੀ ਰਾਤ ਇਹ ਡੇਢ ਵਜੇ ਦੇ ਕਰੀਬ ਦੀ ਵਾਰਦਾਤ ਹੈ, ਜਦੋਂ ਬਾਈਕ ਸਵਾਰ ਗਲੀ ਦੇ ਵਿੱਚ ਆ ਰਹੇ ਹੁੰਦੇ ਹਨ ਤਾਂ ਉਹਨਾਂ ਦੇ ਵੱਲੋਂ ਇੱਕ ਥਾਂ ਦੇ ਉੱਪਰ ਖੜੇ ਹੋ ਕੇ ਘਰ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਇੱਕ ਵਾਰ ਜਦੋਂ ਪੂਰਾ ਰਾਈਫਲ ਖਤਮ ਹੋ ਜਾਂਦਾ ਤਾਂ ਦੁਬਾਰਾ ਉਸ ਦੇ ਵਿੱਚ ਗੋਲੀਆਂ ਇੰਸਟਾਲ ਕਰਕੇ ਦੁਬਾਰਾ ਤੋਂ ਇਹ ਫਾਇਰ ਕੀਤੇ ਗਏ ਨੇ, ਜਿਸ ਤੋਂ ਬਾਅਦ DaljitRaju ਦੀ ਪਤਨੀ ਦੇ ਵੱਲੋਂ ਇਹ ਆਵਾਜ਼ ਸੁਣੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਆਪਣੇ ਪਤੀ ਰਾਜੂ ਨੂੰ ਉਠਾ ਕੇ ਕਿਹਾ ਜਾਂਦਾ ਕਿ ਘਰ ਦੇ ਬਾਹਰ ਕੁਝ ਵੱਡਾ ਕਾਂਡ ਹੋ ਰਿਹਾ, ਘਰ ਦੇ ਉੱਪਰ ਗੋਲੀਆਂ ਚਲਾਈਆਂ ਜਾਣ। ਤੇ ਜਦੋਂ ਰਾਜੂ ਦੇਖਦੇ ਨੇ ਤਾਂ ਫਿਰ ਉਹ ਹੈਰਾਨ ਰਹਿ ਜਾਂਦੇ ਨੇ ਕਿ ਉਹਨਾਂ ਦੇ ਘਰ ਦੇ ਉੱਪਰ ਇਹ ਹਮਲਾ ਹੋਇਆ। ਫਿਲਹਾਲ ਪੁਲਿਸ ਦੇ ਸੀਨੀਅਰ ਅਫਸਰ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਹੁਣ ਪੂਰੇ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਦੀ ਗੱਲ ਆਖੀ ਜਾ ਰਹੀ ਹੈ। ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਆਧਾਰ ਤੇ ਜਲਦ ਹੀ ਇਹਨਾਂ ਬਦਮਾਸ਼ਾਂ ਨੂੰ ਫੜਨ ਦਾ ਦਾਅਵਾ ਕੀਤਾ ਜਾ ਰਿਹਾ ਹੈ।
ਕੋਈ ਕਰੀਬ ਸਵਾ ਕੁ ਇੱਕ ਵਜੇ ਕੋਈ ਅਣਪਛਾਤੀ ਵਿਅਕਤੀ ਆਇਆ ਦੋ, ਉਹਨਾਂ ਨੇ ਮੇਰੇ ਘਰ ਤੇ ਫਾਇਰਿੰਗ ਕੀਤੀ ਆ। ਕਰੀਬ ਕੋਈ ਸਵਾ ਕੁ ਇੱਕ ਵਜੇ ਦਾ ਟਾਈਮ ਸੀ।
ਮੇਰੀ ਵਾਈਫ ਨੇ ਸ਼ੀਸ਼ੇ 'ਚ ਦੇਖਿਆ ਵੀ ਦੋ ਬੰਦੇ ਜਿਹੜੇ ਫਾਇਰਿੰਗ ਕਰਦੇ, ਪਹਿਲਾਂ ਵੀ ਫਾਇਰਿੰਗ ਕੀਤੀ ਹੋਈ ਸੀਗਾ, ਪਤਾ ਨਹੀਂ ਗੋਲੀਆਂ ਗੋਲੀਆਂ ਜੋ ਪਟਾਕੇ ਪਟੂਕੇ ਚੱਲਦੇ ਆ। ਉਸ ਤੋਂ ਬਾਅਦ ਦੇਖਿਆ ਤੇ ਮੇਰੀ ਵਾਈਫ ਨੇ ਕਹਿੰਦੀ ਵੀ ਆਪਣੇ ਘਰ ਦੇ ਕੋਈ ਗੋਲੀਆਂ ਚੱਲ ਰਹੀਆਂ। ਇੱਕ ਵੱਜ ਕੇ ਪੰਦਰਾਂ ਮਿੰਟ ਤੇ ਮੈਂ ਡੀਐਸਪੀ ਫਗਵਾੜਾ ਜਿਹੜੇ ਆਪਣੇ ਆ ਭਾਰਤ ਭੂਸ਼ਣ ਜੀ, ਉਹਨਾਂ ਨੂੰ ਕਾਲ ਕੀਤੀ ਆ। ਪੰਜ ਤੋਂ ਸੱਤ ਮਿੰਟ 'ਚ ਪੁਲਿਸ ਆ ਗਈ ਆ। ਸੰਬੰਧਿਤ ਐਸਐਚਓ ਸਤਨਾਮਪੁਰਾ, ਸੰਬੰਧਿਤ ਐਸਐਚਓ ਆਪਣਾ ਸਦਰ ਜੀ, ਉਹਨਾਂ ਨੇ ਮੌਕਾ ਵਾਰਦਾਤ ਦੇਖ ਲਈ ਸੀ। ਹੁਣ ਉਹ ਕਹਿੰਦੇ ਵੀ ਜੋ ਵੀ ਬਣਦੀ ਕਾਰਵਾਈ ਕਰਾਂਗੇ।
ਕੀ ਕੋਈ ਕੈਮਰੇ ਵਗੈਰਾ ਵਿੱਚ ਆਏ ਜਾਂ ਕਿੰਨੇ ਵਿਅਕਤੀ ਤੇ ਮੂੰਹ ਵਗੈਰਾ ਲਪੇਟੇ ਸੀ?
ਦੋ ਜਣੇ ਆਏ ਆ, ਮੋਟਰਸਾਈਕਲ ਤੇ ਆਏ ਆ। ਮੂੰਹ ਲਪੇਟੇ ਸੀ ਉਹਨਾਂ ਦੇ। ਪਹਿਲਾਂ ਇੱਧਰ ਨੂੰ ਗਏ ਆ, ਰਸਤੇ ਲੰਘ ਕੇ ਫਿਰ ਬਾ- ਆ ਕੇ ਮੋਟਰਸਾਈਕਲ ਉਹ ਪਿੱਛੇ ਲਾ ਕੇ ਆਏ ਆ, ਤੁਰ ਕੇ ਆਏ ਆ। ਉਹਨਾਂ ਨੇ ਫਾਇਰਿੰਗ ਕੀਤੀ, ਤੇਈ ਤੋਂ ਚੌਵੀ ਜਿਹੜੇ ਉਹਨਾਂ ਨੇ ਰੌਂਦ ਫਾਇਰ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਨੁਕਸਾਨ ਨਹੀਂ ਹੋਇਆ, ਬਸ ਆ ਘਰ ਦਾ ਹੀ, ਬਾਕੀ ਹੋਰ ਕੋਈ ਇਦਾਂ ਦਾ ਨੁਕਸਾਨ ਨਹੀਂ।
ਕੀ ਲੱਗ ਰਿਹਾ ਰਾਜੂ ਭਾਈ, ਕੋਈ ਪੁਰਾਣੀ ਕੋਈ ਰੰਜਿਸ਼ ਆ ਤੁਹਾਡੀ, ਜਦੋਂ ਤੁਸੀਂ ਰਾਜਨੀਤੀ ਦੇ ਵਿੱਚੋਂ ਇੱਕ
ਕਿਸੇ ਨਾਲ ਹੈ ਹੀ ਨਹੀਂ ਮੇਰੀ ਤਾਂ, ਮੈਂ ਤਾਂ ਕਦੀ ਤੁਹਾਨੂੰ ਪਤਾ ਹੀ ਹੱਸ ਕੇ ਹਰੇਕ ਨਾਲ ਵਰਤਦਾ, ਕੋਈ ਇਦਾਂ ਦਾ ਹੈ ਹੀ ਨਹੀਂ ਮੇਰਾ ਕਿਸੇ ਪੋਲੀਟੀਕਲ ਨਾਲ ਨਹੀਂ, ਕਿਸੇ ਯਾਰ ਦੋਸਤ ਨਾਲ ਨਹੀਂ, ਕਿਸੇ ਨਾਲ ਕਿਸੇ ਦੇ ਗਲਤ ਕੰਮ ਹੀ ਨਹੀਂ ਕੀਤਾ, ਕਿਸੇ ਦੇ ਕੰਮ ਹੀ ਆਏ ਹੋਵਾਂਗੇ।
ਹੂੰ ਹੂੰ ਹੂੰ
ਐਡੀ ਵੱਡੀ ਵਾਰਦਾਤ ਹੋਈ ਹੈ, ਕੋਈ ਸਿਕਿਉਰਿਟੀ ਦੀ ਮੰਗ ਕਰੋਗੇ ਸਰਕਾਰ ਕੋਲੋਂ?
ਸਿਕਿਉਰਿਟੀ ਬਸ ਮੇਰਾ ਤਾਂ ਬਾਬਾ ਹੀ ਆ ਜੀ ਸਿਕਿਉਰਿਟੀ ਮੇਰੇ ਲਈ। ਮੈਂ ਪਹਿਲਾਂ ਵੀ ਕਦੀ ਰਿਵਾਲਵਰ ਨਹੀਂ ਲਿਆ, ਹਫਤੇ ਤੇ ਦੋ ਚਾਰ ਰਿਵਾਲਵਰ ਦਵਾਉਂਦਾ ਹੀ ਆ ਹਰੇਕ ਨੂੰ। ਮੈਂ ਕਦੀ ਰਿਵਾਲਵਰ ਹੀ ਨਹੀਂ ਲਿਆ, ਨਾ ਕੋਈ ਗਨ ਲਈ ਆ, ਮੇਰਾ ਤਾਂ ਬਸ ਉਹ ਮਾਲਕ ਹੀ ਆ ਬਸ।
ਹੂੰ
ਰਾਤ ਤਕਰੀਬਨ ਇੱਕ ਵੱਜ ਕੇ ਸਤਾਰਾਂ ਮਿੰਟ ਤੇ ਮੈਨੂੰ DaljitRaju ਭਾਈ ਦੀ ਕਾਲ ਆਈ ਸੀਗੀ ਵੀ ਮੇਰੇ ਘਰ ਤੇ ਸ਼ੂਟਿੰਗ ਸ਼ੂਟਰਾਂ ਨੇ ਗੋਲੀਆਂ ਚਲਾਈਆਂ ਤੇ ਤੂੰ ਕੋਠੇ ਤੇ ਚੜ੍ਹ ਕੇ ਦੇਖ ਆਪਣੇ ਤੇ ਵੀ ਬਾਹਰ ਤਾਂ ਨਹੀਂ ਥੱਲੇ ਹੋ ਕੋਈ ਹੈਗਾ।
ਹੂੰ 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 ਅੱਛਾ।
ਫਿਰ ਮੈਂ ਉੱਪਰ ਚੜ੍ਹ ਕੇ ਦੇਖਿਆ ਤਾਂ ਉਸ ਵਕਤ ਤੱਕ ਤਾਂ ਉਹ ਜੀ ਸ਼ੂਟਰ ਜਾ ਚੁੱਕੇ ਸੀਗੇ।
ਹੂੰ
ਤਾਂ ਫਿਰ ਉਸ ਤੋਂ ਬਾਅਦ ਮੈਂ ਮੌਕੇ ਤੇ ਆ ਗਿਆ ਇੱਥੇ ਭਾਜੀ ਦੇ ਕੋਲ ਤੇ ਪੁਲਿਸ ਵੀ ਆ ਚੁੱਕੀ ਸੀਗੀ।
ਹੂੰ ਹੂੰ
ਤਾਂ ਜਦੋਂ ਆ ਕੇ ਦੇਖਿਆ ਤਾਂ ਇੱਥੇ ਕਾਫੀ ਜ਼ਿਆਦਾ ਗੋਲੀਆਂ ਚੱਲੀਆਂ ਸੀਗੀਆਂ,
ਕਿੰਨੀਆਂ ਕੁ ਚੱਲੀਆਂ ਤੁਹਾਡੇ ਹਿਸਾਬ ਨਾਲ ਦੇਖਿਆ?
ਤਕਰੀਬਨ ਬਾਈ ਚੌਵੀ ਗੋਲੀਆਂ ਚੱਲੀਆਂ।
ਬਾਈ ਤੇਈ ਚ ਰੌਂਦ ਹੋਇਆ।
ਹਾਂਜੀ,
ਕਿੰਨੇ ਕੁ ਵਜੇ ਦੀ ਘਟਨਾ ਹੈ ਭਾਜੀ?
ਇਹ ਕੋਈ ਇੱਕ ਵੱਜ ਕੇ ਦਸ ਮਿੰਟ ਦੀ ਘਟਨਾ ਆ ਤੇ ਇੱਕ ਵੱਜ ਕੇ ਵੀਹ ਮਿੰਟ ਤੱਕ ਅਸੀਂ ਵੀ ਇੱਥੇ ਪਹੁੰਚ ਚੁੱਕੇ ਸੀਗੇ।
ਅੱਛਾ ਜੀ। ਤੁਸੀਂ ਇਹ ਸਾਰਾ ਮਤਲਬ ਜਿਹੜਾ ਆਪਣੀ ਅੱਖੀ ਦੇਖਿਆ ਇਹ?
ਨਹੀਂ, ਅੱਖੀ ਤਾਂ ਨਹੀਂ ਦੇਖਿਆ, ਮੁੜ ਕੇ ਆ ਕੇ ਦੇਖਿਆ ਜੀ। ਹਾਂਜੀ ਹਾਂਜੀ ਫਿਰ ਸੀਸੀਟੀਵੀ ਕੈਮਰੇ ਦੇ ਵਿੱਚ ਫੁਟੇਜ ਕੱਢੀ ਆ।
ਅੱਛਾ। ਹੂੰ
ਹਾਂਜੀ, ਫਿਰ ਉਹਦੇ ਵਿੱਚ ਹੀ ਦੇਖਿਆ ਬਾਕੀ ਦਾ।
ਕਿ ਕਿੰਨ- ਕਿੰਨੇ ਬੰਦੇ ਸੀ ਆਏ?
ਦੋ ਬੰਦੇ ਸੀਗੇ ਜੀ।
ਦੋ ਬੰਦੇ ਮੂੰਹ ਲਪੇਟੇ ਸੀ ਜਾਂ ਕਿੱਦਾਂ?
ਹਾਂਜੀ, ਮੂੰਹ ਲਪੇਟੇ ਹੋਏ ਸੀਗੇ, ਕੁੜਤਾ ਪਜਾਮਾ, ਮੋਟਰਸਾਈਕਲ ਤੇ ਆਏ ਸੀ।
ਕੀ ਤਰ੍ਹਾਂ ਲਗਾਤਾਰ ਪੰਜਾਬ ਦੇ ਵਿੱਚ ਜਿਹੜੀਆਂ ਇਦਾਂ ਦੀ ਫਾਇਰਿੰਗ ਦੀਆਂ ਘਟਨਾ ਜਿਹੜੀਆਂ ਸਾਹਮਣੇ ਆ ਰਹੀਆਂ, ਕਿਸ ਕਿਸ ਤਰ੍ਹਾਂ ਦੇਖਦੇ ਤੁਸੀਂ?
ਹਾਂਜੀ, ਇਸ ਨੂੰ ਪ੍ਰਸ਼ਾਸਨ ਨੂੰ ਠੱਲ ਪਾਉਣੀ ਚਾਹੀਦੀ ਆ, ਗੈਂਗਸਟਰਾਂ ਦਾ ਕਾਬੂ ਕਰਨਾ ਚਾਹੀਦਾ ਜੀ।
ਪੁਲਿਸ ਨੇ ਮੌਕੇ ਤੇ ਆ ਕੇ ਸਾਰਾ ਸਿਚੁਏਸ਼ਨ ਦਾ ਜਾਇਜ਼ਾ ਲੈ ਲਿਆ ਤੇ ਅਸੀਂ ਆਪਣੀਆਂ ਟੀਮਸ ਆਲਰੇਡੀ ਡਿਪਲੋਏ ਕਰ ਦਿੱਤੀਆਂ, ਜਿਨ੍ਹਾਂ ਤੇ ਵੀ ਸਾਨੂੰ ਜਿਹੜੇ ਵੀ ਐਂਗਲ ਐਕਸਪਲੋਰ ਕੀਤੇ ਜਾ ਸਕਦੇ, ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ। ਟੀਮਾਂ ਸਾਡੀਆਂ ਆਲਰੇਡੀ ਲੱਗੀਆਂ ਹੋਈਆਂ ਤੇ ਪੋਜ਼ਿਟਿਵਲੀ ਅਸੀਂ ਜਲਦੀ ਇਹਦੇ ਵਿੱਚ ਕੋਈ ਸਫਲਤਾ ਹਾਸਲ ਕਰਾਂਗੇ।
ਕਿੰਨੇ ਰੌਂਦ ਫਾਇਰਿੰਗ ਹੋਏ ਆ ਜੀ ਤੇ ਕਿੰਨੇ ਖੋਲ ਬਰਾਮਦ ਕੀਤੇ?
ਅਪਰੋਕਸੀਮ ਅਪਰੋਕਸੀਮੇਟਲੀ ਤੇਈ ਫਾਇਰ ਹੋਏ ਹੈ। ਬਾਕੀ ਅਸੀਂ ਦੁਬਾਰਾ ਇੱਕ ਵਾਰ ਸਾਰਾ ਚੈੱਕ ਕਰ ਰਹੇ ਹਾਂ, ਜੇ ਹੋਰ ਵੀ ਕੋਈ ਖੋਲ ਬਰਾਮਦ ਹੁੰਦਾ ਤੇ ਉਹ ਸਾਰਾ ਕੁਝ will take into account.
Ma'am, ਕੋਈ ਫਿਰੌਤੀ ਮੰਗਣ ਦਾ ਮਾਮਲਾ ਸਾਹਮਣੇ ਆਇਆ ਕੋਈ?
ਇੱਕ ਜਿਹੜਾ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਸਲਿੱਪ ਸੁੱਟੀ ਗਈ ਹੈ, ਇਸ ਤੋਂ ਇਲਾਵਾ ਇਹਨਾਂ ਨੂੰ ਨਾ ਕੋਈ ਫਿਰੌਤੀ ਦੀ ਕਾਲ ਆਈ ਹੈ, ਨਾ ਇਸ ਤਰ੍ਹਾਂ ਦਾ ਕੋਈ ਮੈਸੇਜ ਆਇਆ। ਅਸੀਂ ਫਿਰ ਵੀ ਇਹ ਸਾਰੇ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਕਿੰਨੇ ਪੈਸਿਆਂ ਦੀ ਮੰਗ ਕੀਤੀ ਗਈ ਮੈਮ?
ਕੋਈ ਫਿਰੌਤੀ ਦੇ ਪੈਸਿਆਂ ਦੀ ਮੰਗ ਨਹੀਂ ਕੀਤੀ ਗਈ, ਨਾ ਕੋਈ ਇਹੋ ਜਿਹਾ ਮੈਸੇਜ ਆਇਆ, ਨਾ ਕੋਈ ਕਾਲ ਆਇਆ,
ਜਿਹੜੀ ਚਿੱਠੀ ਲਿਖੀ ਜਿਹੜੀ ਚਿੱਠੀ ਲਿਖੀ ਗਈ।
ਮੈਮ
ਸਿਰਫ ਚਿੱਠੀ ਹੈ।
ਆ ਚਿੱਠੀ ਦੇ ਉੱਤੇ ਜੀ।
ਚਿੱਠੀ ਦੇ ਬਾਰੇ ਤੁਹਾਨੂੰ ਪਤਾ ਹੈ, ਚਿੱਠੀ ਦੇ ਵਿੱਚ ਉੱਪਰ ਪੰਜ ਕਰੋੜ ਦੀ ਜਿਹੜੀ ਇੱਕ ਲਿਖਿਆ ਗਿਆ ਹੈ, ਉਸ ਤੋਂ ਇਲਾਵਾ ਕੋਈ ਹੋਰ ਚੀਜ਼ ਸਾਹਮਣੇ ਨਹੀਂ।
ਕੋਈ ਗੈਂਗ ਦਾ ਨਾਮ ਮੈਮ ਲਿਖਿਆ ਕੋਈ ਚਿੱਠੀ ਦੇ ਉੱਪਰ?
ਉਹ ਸਾਰੀ ਚੀਜ਼ ਅੰਡਰ ਇਨਵੈਸਟੀਗੇਸ਼ਨ ਹੈ, ਉਹ ਬਾਅਦ ਵਿੱਚ ਤੁਹਾਨੂੰ ਅਪਡੇਟ ਕੀਤਾ ਜਾਏਗਾ।
ਮੈਮ ਕਿੰਨੇ ਵਜੇ ਰਾਤ ਗੋਲੀਆਂ ਚੱਲੀਆਂ ਜੀ ਇਹ?
ਇਹ ਇੱਕ ਵੱਜ ਕੇ ਤੇਰਾਂ ਮਿੰਟ ਦਾ ਹੈਗਾ ਐਗਜ਼ੈਕਟ।
ਤੇ ਹੁਣ ਤੱਕ ਮੈਮ ਕੀ ਸਾਹਮਣੇ ਆਇਆ?
ਹੁਣ ਤੱਕ ਅਸੀਂ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ, ਕਾਫੀ ਐਂਗਲਸ ਐਕਸਪਲੋਰ ਕਰ ਰਹੇ ਹਾਂ, ਸਾਡੀਆਂ ਟੀਮਸ ਵੀ ਲੱਗੀਆਂ ਹੋਈਆਂ। ਜਿਸ ਤਰ੍ਹਾਂ ਪੁਲਿਸ ਨੂੰ ਕੋਈ ਸਫਲਤਾ ਮਿਲਦੀ ਹੈ, ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝਾ ਕੀਤੀ ਜਾਏਗੀ।
ਮੈਮ, ਕਿੰਨੇ ਲੋਕ ਸੀ ਆਏ, ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਆਏ ਸੀ ਤੇ ਗੋਲੀਆਂ ਜਿਹੜੀਆਂ ਹੁਣ ਤੱਕ ਸਾਨੂੰ ਇੱਕ ਅਪਰੋਕਸੀਮੇਸ਼ਨ ਹੈ ਤੇਈ ਦੇ ਕਰੀਬ ਚੱਲੀਆਂ ਤੇ ਐਗਜ਼ੈਕਟ ਜਿਹੜਾ ਹੈਗਾ ਅਸੀਂ ਦੁਬਾਰਾ ਇਸ ਸਾਰੀ ਸਿਚੁਏਸ਼ਨ ਨੂੰ ਟੇਕ ਇਨਟੂ ਅਕਾਊਂਟ ਕਰ ਰਹੇ ਹਾਂ ਤੇ ਅਪਡੇਟ ਕੀਤਾ।
ਤੇ ਉਹ ਕਾਹਦੇ ਕਾਹਦੇ ਤੇ ਕਾਹਦੇ ਤੇ ਕਾਹਦੇ ਤੇ ਆਏ ਸੀ ਜੀ ਉਹ ਲੋਕ, ਅਹ, ਕਿ ਮਤਲਬ ਕਿਹੜਾ ਵਹੀਕਲ ਇਸਤੇਮਾਲ ਕੀਤਾ ਗਿਆ?
ਦਲਜੀਤ ਰਾਜੂ ਜੀ ਨੇ ਤੁਹਾਡੇ ਨਾਲ- ਦਲਜੀਤ ਰਾਜੂ ਨੇ-
ਇੱਕ ਬਾਈਕ ਤੇ ਆਏ ਸੀ ਜਿਸ ਨੂੰ ਉਹਨਾਂ ਨੇ ਪਾਰਕ ਕਰਕੇ ਫਿਰ ਪੈਦਲ ਇੱਥੇ ਤੱਕ ਪਹੁੰਚੇ।
ਮੈਮ, ਰਾਜੂ ਜੀ ਨੇ ਦੱਸਿਆ ਤੁਹਾਨੂੰ ਹੁਣ ਤੱਕ ਵੀ ਕੀ ਸਾਰਾ ਕੋਈ ਗੱਲਬਾਤ ਦੱਸਿਆ ਤੁਹਾਨੂੰ ਉਹਨਾਂ ਨੇ?
ਉਹਨਾਂ ਨੂੰ ਕਦੇ ਕੋਈ ਥ੍ਰੈਟ ਕਾਲ ਨਹੀਂ ਆਈ, ਕਦੇ ਕੋਈ ਇਸ ਤਰ੍ਹਾਂ ਦਾ ਮੈਸੇਜ ਨਹੀਂ ਆਇਆ ਤੇ ਅਸੀਂ ਸਾਰੇ ਐਂਗਲਸ ਐਕਸਪਲੋਰ ਕਰ
ਮੈਮ, ਕੀ ਕਹਿਣਾ ਚਾਹੁੰਦੇ, ਜਿਹੜੀਆਂ ਇੰਨੀਆਂ ਗੋਲੀਆਂ ਚਲਾਈਆਂ, ਕਿਸੇ ਦਾ ਡਰ ਨਹੀਂ ਰਿਹਾ, ਕੀ ਮਤਲਬ ਤੁਹਾਨੂੰ ਲੱਗਦਾ?
ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ, ਇਨਵੈਸਟੀਗੇਸ਼ਨ ਸਾਡੀ ਆਲਰੇਡੀ ਹੋ ਚੁੱਕੀ ਹੈ। ਪਿੱਛੇ ਵੀ ਜਿਹੜੇ ਇਹੋ ਜਿਹੇ ਇਨਸੀਡੈਂਟ ਹੋਏ ਹੈ, ਇੱਕ ਬਾਬਾ ਗਦੀਆ ਵਿੱਚ ਜਿਹੜਾ ਮਰਡਰ ਹੋਇਆ ਸੀ, ਉਹ ਵੀ ਸਾਰੇ ਅਹ, ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਕੀਤੇ ਜਾ ਚੁੱਕੇ ਹੈ। ਇਸ ਕੇਸ ਦੇ ਵਿੱਚ ਵੀ ਅਸੀਂ ਆਪਣੀਆਂ ਟੀਮਸ ਡਿਪਲੋਏ ਕਰ ਦਿੱਤੀਆਂ ਤੇ ਜਲਦ ਤੋਂ ਜਲਦ ਕੋਈ ਸਫਲਤਾ ਹਾਸਲ ਕਰਕੇ ਤੁਹਾਨੂੰ ਅਪਡੇਟ ਕੀਤਾ ਜਾਏਗਾ ਜੀ।
ਮੈਮ, ਜਿਹੜੇ-
ਕੋਈ ਕਰੀਬ ਸਵਾ ਕੁ ਇੱਕ ਵਜੇ।